ਇੱਕ ਪਾਸੇ ਤਪਦੀ ਗਰਮੀ ਉੱਤੋਂ ਬਿਜਲੀ ਦੇ ਲੰਬੇ ਲੰਬੇ ਕੱਟ, Ludhiana ਸ਼ਹਿਰ ਵਾਸੀ ਹੈ ਜਿਹੜੇ ਲੁਧਿਆਣੇ ਦੇ ਵਿੱਚ ਬਹੁਤ ਪਰੇਸ਼ਾਨ ਨੇ। ਕਈ ਲੋਕ ਕਾਰਾਂ ਦੇ ਵਿੱਚ ਸੌਣ ਨੂੰ ਮਜਬੂਰ ਨੇ। ਸੋ ਇਹ ਜਿਹੜੀ ਅਸੀਂ ਗੱਲ ਕਰਨ ਜਾ ਰਹੇ ਹਾਂ ਸੰਧੂ ਨਗਰ ਦੀ ਹੈ। ਇੱਕ ਪਾਸੇ ਗਰਮੀ ਨੇ ਅੱਤ ਮਚਾਈ ਹੋਈ ਹੈ, ਉੱਤੋਂ ਬਿਜਲੀ ਦੇ ਲੰਬੇ ਲੰਬੇ ਕੱਟ ਲੱਗ ਰਹੇ ਨੇ। ਲੁਧਿਆਣੇ ਦੇ ਸੰਧੂ ਨਗਰ ਦੇ ਲੋਕ ਆਪਣੀਆਂ ਕਾਰਾਂ ਦੇ ਵਿੱਚ ਸੌਣ ਨੂੰ ਮਜਬੂਰ ਨੇ। ਲੋਕਾਂ ਦਾ ਕਹਿਣਾ ਹੈ ਸੰਧੂ ਨਗਰ ਵਿੱਚ ਬਿਜਲੀ ਦੇ ਲੰਬੇ ਕੱਟ ਲੱਗਣਾ ਇਹ ਆਮ ਗੱਲ ਹੋ ਗਈ ਹੈ, ਲੇਕਿਨ ਪਿਛਲੀ ਰਾਤ ਹੈ ਜਿਹੜਾ ਸ਼ਾਮ ਨੂੰ ਤਾਂ ਬਿਜਲੀ ਹਜੇ ਤੱਕ ਵੀ ਨਹੀਂ ਆਈ। ਇਸ ਮੌਕੇ ਲੋਕਾਂ ਦਾ ਆਰੋਪ ਸੀ ਕਿ ਨਾ ਤਾਂ ਪੀਐਸਪੀਸੀਐਲ ਦਾ ਹੈਲਪਲਾਈਨ ਨੰਬਰ ਉੱਨੀ ਬਾਰਾਂ ਕੰਮ ਕਰ ਰਿਹਾ, ਨਾ ਹੀ ਇਸ ਦੇ ਅਫਸਰ ਲੋਕਾਂ ਦੀਆਂ ਸਮੱਸਿਆਵਾਂ ਨੂੰ ਸੁਣਨ ਨੂੰ ਤਰਜੀਹ ਦੇ ਰਹੇ ਨੇ। ਇੱਥੋਂ ਤੱਕ ਕਿ ਉਹ ਲੋਕਾਂ ਦੇ ਫੋਨ ਵੀ ਨਹੀਂ ਚੱਕਦੇ। ਹਾਲਾਤ ਇੰਨੇ ਮਾੜੇ ਹੋ ਚੁੱਕੇ ਨੇ, ਨਾ ਤਾਂ ਘਰਾਂ ਦੇ ਵਿੱਚ ਲਾਈਟ ਹੈ, ਨਾ ਹੀ ਪਾਣੀ ਹੈ। ਉਹ ਮੁਸ਼ਕਿਲ ਹਾਲਾਤਾਂ ਦੇ ਵਿੱਚ ਸਮਾਂ ਬਿਤਾਉਣ ਨੂੰ ਮਜਬੂਰ ਹੋ ਗਏ ਨੇ। ਹਾਲਾਂਕਿ ਦੂਜੇ ਪਾਸੇ ਜਦੋਂ ਪੀਐਸਪੀਸੀਐਲ ਦੇ ਅਫਸਰਾਂ ਨੂੰ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਤਾਂ ਪਹਿਲਾਂ ਹੀ ਉਹਨਾਂ ਨੇ ਫੋਨ ਨਹੀਂ ਚੱਕਿਆ, ਬਾਅਦ ਵਿੱਚ ਫੋਨ ਸਵਿਚ ਆਫ ਕਰ ਲਿਆ ਗਿਆ। ਸੋ ਲੁਧਿਆਣੇ ਸ਼ਹਿਰ ਵਾਸੀ ਹੈ ਜਿਹੜੇ ਬਿਜਲੀ ਦੇ ਲੱਗ ਰਹੇ ਲੰਬੇ ਲੰਬੇ ਕੱਟਾਂ ਤੋਂ ਬਹੁਤ ਪਰੇਸ਼ਾਨ ਨੇ।
ਕੀ ਗੱਲ, ਗੱਡੀ 'ਚ ਸੁੱਤੇ ਪਿਆ ਸਾਰਾ ਪਰਿਵਾਰ, ਕੀ ਗੱਲ ਹੈ?
ਲਾਈਟ ਹੀ ਹੈ ਨਹੀਂ ਸਰ।
ਕਦੋਂ ਦੀ ਲਾਈਟ ਹੈ ਨਹੀਂ?
ਕੱਲ੍ਹ ਸ਼ਾਮ ਦੀ।
ਕੱਲ ਸ਼ਾਮ ਦੀ। ਇਹ ਕੱਲ ਦੀ ਹੋਈ ਹੈ ਕਿ ਡੇਲੀ ਦੀ ਪੋਜੀਸ਼ਨ ਇਹੀ ਹੈ?
ਇਹ ਡੇਲੀ ਦੀ ਪੁਜ਼ੀਸ਼ਨ ਇਹੀ, ਇੱਕ ਅੱਧਾ ਦਿਨ ਹੀ ਆਉਂਦੀ ਹੈ ਲਾਈਟ।
ਜੀ।
ਬਾਕੀ ਸਾਰਾ ਦਿਨ ਕੱਟ ਹੀ ਰਹਿੰਦੇ ਇੱਥੇ।
ਜੀ, ਤੇ ਫਿਰ ਮਜਬੂਰੀ 'ਚ ਗੱਡੀ 'ਚ ਸੌਣਾ ਪੈਂਦਾ?
ਕੀ ਕਰੀਏ ਜਨਾਬ, ਹੁਣ ਬੱਚੇ ਵੀ ਨਹੀਂ ਸੌਂਦੇ, ਫਿਰ ਗਰਮੀ ਇੰਨੀ ਹੈ।
ਜੀ। ਤੇ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ?
ਗੱਡੀ 'ਚ ਹੀ ਸੌਣਾ ਪੈਂਦਾ। ਸਰਕਾਰ ਨੂੰ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਲਾਈਟ ਪੂਰਤੀ ਕੀਤੀ ਜਾਵੇ।
ਜੀ।
ਕੋਈ ਖੱਜਲ ਖਰਾਬ ਨਾ ਹੋਵੇ, ਪਾਣੀ ਬਿਜਲੀ ਆਵੇ, ਬਸ ਇਹੀ ਹੁੰਦਾ ਉਹ।
यश बाली।
ਇਹ ਕੀ ਗੱਲ, ਤੁਸੀਂ ਗੱਡੀ 'ਚ ਸੁੱਤੇ ਹੋਏ ਹੋ?
लाइट ही नहीं है दो दिन से।
ਕੀ ਦਿੱਕਤ ਕੀ ਹੈ, ਪਰੇਸ਼ਾਨੀ ਕੋਈ? ਇੱਥੇ ਦੇ ਐਮ ਐਲ ਏ ਜਾਂ ਕਾਉਂਸਲਰ ਨਾਲ ਗੱਲ ਹੋਈ ਤੁਹਾਡੀ?
नहीं।
ਤੇ ਤੁਸੀਂ ਕੋਈ ਸ਼ਿਕਾਇਤ ਕੀਤੀ?
हाँ जी, मतलब जो यहाँ का बिजली कंप्लेंट नंबर है ना उन्नीस बारह, वो उठाते नहीं है फ़ोन, कभी भी कर लो नहीं उठाते।
जी। तो दिक्कत आती है रात तो सरकार को क्या कहना चाहते हैं?
हाँ जी, हाँ जी। यही कि लाइट आए, बट आती नहीं है।
ਠੀਕ ਹੈ।
ਸੰਧੂ ਨਗਰ, ਸੰਧੂ ਨਗਰ ਹੈ ਭਾਜੀ।
ਜੀ ਭਾਜੀ, ਉਹ ਪਿੱਛੇ ਵੀ ਗੱਡੀ 'ਚ ਪਰਿਵਾਰ ਸੁੱਤਾ ਪਿਆ, ਤੁਸੀਂ ਵੀ ਗੱਡੀ 'ਚ ਪਰਿਵਾਰ ਜੀ।
ਭਾਜੀ, ਲਾਈਟ ਨਹੀਂ ਦੇਣੀ ਸਰਕਾਰ। ਲਾਈਟ ਤਾਂ ਆ ਹੀ ਨਹੀਂ ਰਹੀ।
ਕਿੰਨੇ ਕੁ ਦਿਨਾਂ ਤੋਂ ਪਰੇਸ਼ਾਨ ਹੋ ਰਹੇ ਹੋ?
ਬਹੁਤ ਦਿਨ ਹੋ ਗਏ, ਦਸ ਦਿਨ ਹੋ ਗਏ, ਲਾਈਟ ਹੀ ਨਹੀਂ ਆ ਰਹੀ।
ਲਾਈਟ ਨਹੀਂ ਆ ਰਹੀ?
ਨਾ, ਰਾਤ ਆ ਮਜਬੂਰੀ ਸੋ ਰਹੇ ਗੱਡੀ 'ਚ।
ਤੇ ਮਜਬੂਰੀ 'ਚ ਗੱਡੀ 'ਚ ਸੋ ਰਹੇ ਹੋ? ਤੇ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ?
ਵੀ ਲਾਈਟ ਦਿਓ ਸਾਨੂੰ, ਬਹੁਤ ਪਰੇਸ਼ਾਨ ਹੋ ਰਿਹਾ।
ਜੀ।